ਰਾਗ ਸੂਹੀ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਥਨ ਮੋਹ ਅਗਨ ਸੋਕ ਸਾਗਰ।
ਗਰੀਬ ਨਵਾਜ ਅੰਤਰਜਾਮੀ ਸੱਚੇ ਪਾਤਸ਼ਾਹ ਫੇਰ ਫਰਮਾਉਂਦੇ ਹਨ, ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਜੀਵ
ਮਿਥਨ ਮੋਹ ਅਗਨ ਸੋਕ ਸਾਗਰ,
ਜਿਹੜਾ ਮਿੱਥਿਆ ਪਦਾਰਥਾਂ ਦਾ ਮੋਹ ਹੈ, ਇਹ ਤਾਂ ਭਾਈ ਇੱਕ ਅੱਗ ਦੀ ਨਿਆਈ ਹੈ, ਤੇ ਜਿਹੜਾ ਸੋਗ ਤੇਰੇ ਅੰਦਰ ਪਿਆ ਰਹਿੰਦਾ ਪਦਾਰਥਾਂ ਦੇ ਵਿਯੋਗ ਕਰਕੇ ਕਿ ਮੈਨੂੰ ਪਦਾਰਥ ਕਿਉਂ ਨਹੀਂ ਮਿਲੇ, ਮੇਰੇ ਪਦਾਰਥ ਹੁੰਦੇ ਹੋਏ ਨਾਸ ਕਿਉਂ ਹੋ ਗਏ, ਇਹ ਸਮੁੰਦਰ ਹੈ। ਜਾਂ ਸੰਸਾਰ ਹੈ ਇੱਕ ਸਮੁੰਦਰ ਦੀ ਨਿਆਈ, ਇਹ ਜੀ ਪਦਾਰਥਾਂ ਰੂਪੀ ਪਾਣੀ ਹੈ, ਮਿੱਥਿਆ ਪਦਾਰਥਾਂ ਦਾ ਮੋਹ ਹੈ ਜਿਹੜਾ, ਉਹ ਪਦਾਰਥ ਚਲੇ ਜਾਣੇ ਕਰਕੇ ਜਿਹੜਾ ਸੋਕ ਹੁੰਦਾ ਹੈ, ਇਹ ਅੱਗ ਹੈ, ਇਹਦੇ 'ਚ ਪੈ ਕੇ ਸੜ ਰਹੀਦਾ ਹੈ।
ਕਰ ਕਿਰਪਾ ਉਦਰ ਹਰ ਨਾਗਰ।
ਹੇ ਹਰੀ, ਤੂੰ ਨਾਗਰ ਚਤਰ ਹੈ, ਸਾਰਿਆਂ ਦਾ ਗਿਆਤਾ ਹੈ, ਕਿਰਪਾ ਕਰਕੇ ਹਰੀ ਪਰਮੇਸ਼ਰ ਸਾਨੂੰ ਉਧਾਰ ਲੈ, ਇਉਂ ਬੇਨਤੀ ਕਰੀਏ। ਫਿਰ ਜਿਨ੍ਹਾਂ ਨੂੰ ਪਰਮੇਸ਼ਰ ਉਧਾਰ ਲੈਂਦਾ, ਉਹ ਨਾਗਰ ਚਤਰ ਪੁਰਖ ਹੋ ਜਾਂਦੇ, ਗਿਆਤ ਗੇ ਹੋ ਜਾਂਦੇ ਹਨ।
ਚਰਨ ਕਮਲ ਸਰਣ ਆਏ ਨਰਾਇਣ।
ਇਹ ਨਰਾਂ ਨਰਾਂ ਚੈਨ ਘਰ ਵਾਲੇ ਪਰਮੇਸ਼ਰ, ਨਹੀਂ ਹੈ ਵਿਦਿਆ ਰੂਪੀ ਰਾਤ ਤੇਰੇ ਵਿੱਚ, ਆਪਦੇ ਚਰਨਾਂ ਕਮਲਾਂ ਦੀ ਮਾਰਾ ਮੈਂ ਸ਼ਰਨ ਆਇਆ ਹਾਂ।
ਦੀਨਾ ਨਾਥ ਭਗਤ ਪਰਾਇਣ।
ਹੇ ਗਰੀਬਾਂ ਦੇ ਨਾਥ ਸੁਆਮੀ ਜੀ, ਇਹ ਭਗਤੀ ਦੇ ਪ੍ਰਾਣ ਆਸਰੇ, ਭਗਤਾਂ ਦੇ ਪ੍ਰਾਣ ਆਸਰੇ ਰਹਿਣ ਵਾਲੇ, ਭਗਤਾਂ ਦੇ ਪ੍ਰਾਣ ਆਸਰਾ ਰੂਪ, ਭਗਤਾਂ ਤੇਰੇ ਪ੍ਰਾਣ ਰਹਿੰਦੇ ਹੈ ਤੇ ਤੂੰ ਭਗਤਾਂ ਦਾ ਪਿਆਰਾ ਸੱਚੇ ਪਾਤਸ਼ਾਹ, ਇਸ ਕਰਕੇ ਭਗਤ ਤੇਰੇ ਪ੍ਰਾਣ ਆਸਰੇ ਰਹਿੰਦੇ ਹੈ, ਤੂੰ ਭਗਤਾਂ ਨੂੰ ਆਪਦੇ ਪ੍ਰਾਣ ਰੱਖਦਾ ਹੈ।
ਰਹਾਉ ਅਨਾਥਾ।
ਭਗਤ ਤੱਤਾ ਮੁਕਤਾ ਹੀ ਉਹਨਾਂ ਭਗਤਾਂ ਭਗਤਾਂ ਨੂੰ ਪ੍ਰਾਣ ਆਸਰਾ ਦੇਣ ਵਾਲਾ ਹੈ, ਭਗਤਾਂ ਦੇ ਆਸਰੇ ਵੀ ਰਹਿਣ ਵਾਲਾ, ਪ੍ਰੇਮ 'ਚ ਵੱਝਿਆ ਹੋਇਆ।
ਹਾਂਜੀ। ਰਹਾਉ ਅਨਾਥਾ ਨਾਥ ਭਗਤ ਭੈ ਮੇਟਨ।
ਅਨਾਥਾਂ ਦਾ ਨਾਥ, ਜਿਨ੍ਹਾਂ ਦਾ ਕੋਈ ਵੀ ਸੁਆਮੀ ਨਹੀਂ ਮਹਾਰਾਜ, ਉਹਨਾਂ ਦਾ ਯਤੀਮਾਂ ਦਾ ਤੂੰ ਨਾਥ ਹੈ। ਭਗਤ
ਭੈ ਮੇਟਨ।
ਜੋ ਭਗਤੀ ਕਰਨ ਵਾਲੇ ਪੁਰਖ ਹੈ, ਉਹਨਾਂ ਦੇ ਜੰਮਣ ਮਰਨ ਦੇ ਭੈ ਨੂੰ ਆਪ ਮੇਟਣ ਵਾਲੇ ਹੋ।
ਸਾਧ ਸੰਗ ਜਮਦੂਤ ਨਾ ਭੇਟਨ।
ਜੋ ਮਹਾਰਾਜ ਸਾਧ ਸੰਗਤ ਕਰਦੇ ਆ ਪੁਰਖ, ਉਹਨਾਂ ਨੂੰ ਜਮਦੂਤ ਨਹੀਂ ਕਦੇ ਭੇਟਣ ਮਿਲਦੇ ਆ ਕੇ ਜਮਦੂਤਾਂ ਦੀ ਭੇਟਾ ਤੋਂ ਰਹਿਤ ਹੋ ਜਾਂਦੇ। ਲੋਕ ਡੰਡ, ਦੇਵ ਦੰਡ, ਪਿਤਰ ਦੰਡ ਆਦਿਕਾਂ ਤੋਂ, ਰਾਜ ਦੰਡ ਆਦਿਕਾਂ ਸੁਤੰਤਰ ਹੋ ਜਾਂਦੇ ਹਨ।
ਜੀਵਨ ਰੂਪ ਅਨੂਪ ਦਇਆਲਾ।
ਹੇ ਮਹਾਰਾਜ, ਸਾਰਿਆਂ ਜੀਵਨ ਚੇਤਨ ਸਰੂਪ ਹੈ ਤੇ ਉਪਮਾ ਤੋਂ ਰਹਿਤ ਹੈ, ਦਇਆ ਦਾ ਘਰ ਹੈ ਹੇ ਪਰਮੇਸ਼ਰ।
ਰਵਣ ਗੁਣਾ ਕਟੀਐ ਜਮ ਜਾਲਾ।
ਆਪ ਦੇ ਗੁਣਾਂ ਨੂੰ ਰਮਣ ਉਚਾਰਨ ਕਰੀਏ ਜੇ ਕਰਕੇ ਜਮਾਂ ਦੇ ਜਾਲਾਂ ਨੂੰ ਕੱਟ ਲਈਦਾ ਹੈ।
ਅੰਮ੍ਰਿਤ ਨਾਮ ਰਸਨ ਨਿਤ ਜਾਪੈ।
ਜੋ ਮਾਇਆ ਅੰਮ੍ਰਿਤ ਰੂਪ ਆਪਦੇ ਨਾਮ ਨੂੰ ਰਸਨਾ ਕਰਕੇ ਗੁਰਮੁਖ ਜਪਦੇ ਹਨ,
ਰੋਗ ਰੂਪ ਮਾਇਆ ਨਾ ਵਿਆਪੈ।
ਉਹਨਾਂ ਨੂੰ ਰੋਗ ਰੂਪ, ਰੋਗ ਦਾ ਰੂਪ ਕੌਣ? ਹੰਕਾਰ, ਅਤੇ ਰੋਗ ਦਾ ਰੂਪ ਕੌਣ? ਅਗਿਆਨ ਤੇ ਮਾਇਆ, ਇਹ ਵੀ ਰੋਗ ਰੂਪ ਹੀ ਸਾਰੇ ਚਿੰਬੜੀ ਹੋਈ ਹੈ। ਉਹਨਾਂ ਨੂੰ ਜੰਮਣ ਮਰਨ ਦਾ ਰੋਗ ਦਾ ਰੂਪ ਹੈ ਜਿਹੜੀ ਮਾਇਆ, ਉਹਨੂੰ ਨਹੀਂ ਵਿਆਪਦੀ ਲੱਗਦੀ।
ਜਪ ਗੋਬਿੰਦ ਸੰਗੀ ਸਭ ਤਾ
ਜਿਹੜਾ ਰੂਪ ਆਕਾਰ ਹੈ ਇਹੋ ਹੀ ਰੋਗ ਰੂਪ ਹੈ, ਜੋ ਕਾਰਨ ਸੂਖਮ ਸਥੂਲ ਇਹ ਤਿੰਨ ਦੇਹਾਂ ਦਾ ਮਾਨ ਇਹੋ ਹੀ ਰੋਗ ਚਿੰਬੜਿਆ ਹੋਇਆ ਹੈ। ਹਉਮੈ ਵੱਡਾ ਰੋਗ ਹੈ, ਸੋ ਇਹ ਕਿਸਨਾ ਵੱਡਾ ਰੋਗ ਲੱਗਾ, ਇਹ ਰੋਗ ਨੂੰ ਮਾਇਆ ਨਹੀਂ ਚਿੰਬੜਦੀ ਹੈ ਉਹਨਾਂ ਦੇ ਤਾਈਂ।
ਜਪ ਗੋਬਿੰਦ ਸੰਗੀ ਸਭ ਤਾਰੇ।
ਜੋ ਗੋਬਿੰਦ ਪਰਮੇਸ਼ਰ ਆਪ ਦਾ ਨਾਮ ਜਪਦੇ ਹੈ, ਉਹ ਆਪ ਵੀ ਤਰ ਜਾਂਦੇ ਹੈ, ਸੰਗੀਆਂ ਸਾਥੀਆਂ ਨੂੰ ਵੀ ਸਾਰੇ ਤਾਰ ਦਿੰਦੇ ਹਨ।
ਪੋਹਤ ਨਾਹੀ ਪੰਚ ਬਟਵਾਰੇ।
ਉਹਨਾਂ ਨੂੰ ਪੰਜ ਜਿਹੜੇ ਰਾਹ ਮਾਰ ਹਨ, ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ੇ, ਇਹ ਨਹੀਂ ਪੋ ਸਕਦੇ, ਲੱਗ ਨਹੀਂ ਸਕਦੇ। ਪਰਮੇਸ਼ਰ ਦੇ ਰਾਹ ਵੱਲੋਂ ਇਹ ਮਾਰ ਕੇ ਬੇਮੁਖ ਕਰ ਦਿੰਦੇ ਹਨ। ਜੇ ਇਹਨਾਂ ਜਿਹੜਾ ਲੱਗ ਜਾਵੇ, ਇਸ ਇਹ ਚੋਰਾਂ ਦੀ ਨਿਆਈ, ਰਾਹ ਮਾਰਾਂ ਦੀ ਨਿਆਈ, ਠੱਗਾਂ ਦੀ ਨਿਆਈ ਹਨ।
ਮਨ ਬਚ ਕਰਮ ਪ੍ਰਭ ਏਕ ਧਿਆਏ।
ਜਿਹੜੇ ਇਹ ਵਾਹਿਗੁਰੂ ਮਨ ਬਾਣੀ ਸੀ ਕਰਕੇ ਕਾਬਲੇ ਤਾਈਂ ਧਿਆਉਂਦੇ ਹਨ ਇੱਕ ਚਿੱਤ ਹੋ ਕੇ,
ਸਰਬ ਫਲਾ ਸੋਈ ਜਨ ਪਾਏ।
ਸੋ ਉਹ ਜਨ ਪ੍ਰੇਮੀ ਸਾਰੇ ਧਰਮ ਅਰਥ ਕਾਮ ਆਦਿਕ ਫਲਾਂ ਨੂੰ ਪਾ ਲੈਂਦੇ ਹਨ।
ਧਾਰ ਅਨੁਗ੍ਰਹ ਆਪਣਾ ਪ੍ਰਭ ਕੀਨਾ।
ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਧਾਰ ਕੇ ਮਹਾਰਾਜ ਆਪਣੇ ਬਣਾ ਲਿਆ ਹੈ ਆਪ ਜੀ ਨੇ,
ਕੇਵਲ ਨਾਮ ਭਗਤ ਰਸ ਦੀਨਾ।
ਉਹਨਾਂ ਦੀ ਨਿਸ਼ਾਨੀ ਹੈ ਕੇਵਲ ਇੱਕ ਨਾਮ ਨੂੰ ਜਪਦੇ ਹੈ। ਉਹਨਾਂ ਨੂੰ ਭਗਤੀ ਦਾ ਰਸ ਬਖਸ਼ਿਆ ਸੱਚੇ ਪਾਤਸ਼ਾਹ, ਹਰ ਵਕਤ ਤੇਰੀ ਭਗਤੀ ਕਰਦੇ ਰਹਿੰਦੇ ਹਨ।
ਆਦਿ ਮਧ ਅੰਤ ਪ੍ਰਭ ਸੋਈ।
ਉਹਨਾਂ ਨੂੰ ਮਹਾਰਾਜ ਸੁਰਤ ਐਸੀ ਜਾਗ ਪਈ ਹੈ, ਜਗ ਦੇ ਆਦਿ ਚ ਅਧਿਸ਼ਟਾਨ ਸਰੂਪ ਵੀ, ਮਧ ਵਿੱਚ ਵਿਆਪਕ ਰੂਪ ਵੀ, ਅੰਤ ਸਿਧਾਂਤ ਰੂਪ ਵੀ, ਸੋਈ ਪ੍ਰਭੂ ਤੂੰ ਪ੍ਰਗਟ ਹੋ ਗਿਆ ਹੈ।
ਨਾਨਕ ਤਿਸ ਬਿਨ ਅਵਰ ਨਾ ਕੋਈ।
ਸੋਈ ਉਹ ਤੇਰਾ ਰੂਪ ਹੋ ਗਏ ਹੈ ਪਰਮੇਸ਼ਰ। ਸਤਿਗੁਰੂ ਜੀ ਕਹਿੰਦੇ ਤੁਸ ਵਾਹਿਗੁਰੂ ਤੋਂ ਬਿਨਾਂ ਹੋਰ ਸਥਾਨ ਤੇ ਹੋਰ ਕੋਈ ਨਹੀਂ। ਐਸਾ ਉਹਨਾਂ ਨੂੰ ਸਰੂਪ ਦਾ ਆਨੰਦ ਪ੍ਰਗਟ ਹੋ ਗਿਆ ਹੈ।